ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. ਅੱਜ ਆਪਾਂ kaddi pakode ਦੀ ਰੈਸਪੀ ਬਣਾਵਾਂਗੇ। ਸੋ ਇੱਥੇ ਆਪਾਂ ਇੱਕ ਭਾਂਡੇ ਦੇ ਵਿੱਚ ਪਕੌੜਿਆਂ ਲਈ ਵੇਸਣ ਲਿਆ। ਜਿੰਨੇ ਕੁ ਵੇਸਣ ਦੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਓਨਾ ਕੁ ਵੇਸਣ ਲੈ ਸਕਦੇ ਹੋ ਪਕੌੜਿਆਂ ਲਈ। ਫਿਰ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਾਂਗੇ। ਇਹਦੇ ਵਿੱਚ ਬੇਸਣ ਦੀ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ, ਇਸ ਲਈ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚਮਚੇ ਦੀ ਮਦਦ ਨਾਲ ਇਹਨੂੰ ਫੈਂਟਣਾ ਤਾਂ ਕਿ ਇਹਦੇ 'ਚ ਕੋਈ ਗੰਢ ਨਾ ਰਵੇ ਅਤੇ ਪਕੌੜੇ ਸਾਡੇ ਜਿਹੜੇ ਉਹ ਵਧੀਆ ਬਣ ਕੇ ਤਿਆਰ ਹੋਣ। ਤੁਸੀਂ ਆਪਦੀ ਮਰਜ਼ੀ ਨਾਲ ਵੱਧ ਵੀ ਬਣਾ ਸਕਦੇ ਹੋ ਪਕੌੜੇ, ਵੱਧ ਬੇਸਣ ਲੈ ਸਕਦੇ ਹੋ। ਮੈਂ ਇੱਥੇ ਛੋਟੇ 2-3 ਚਮਚ ਹੀ ਲਏ ਆ ਬੇਸਣ ਦੇ। ਸੋ ਕਿਉਂਕਿ ਮੈਂ ਘੱਟ ਪਕੌੜੇ ਬਣਾ ਕੇ ਪਾਉਂਗੀ ਕੜ੍ਹੀ ਦੇ ਵਿੱਚ। ਸੋ ਤੁਸੀਂ ਇੱਦਾਂ ਦਾ ਟੈਕਸਚਰ ਬਣਾ ਲੈਣਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸੋ ਬੇਸਣ ਦਾ ਇੱਦਾਂ ਦਾ ਟੈਕਸਚਰ ਬਣ ਗਿਆ ਆਪਣਾ। ਹੁਣ ਆਪਾਂ ਇਹਨੂੰ 10-15 ਮਿੰਟ ਲਈ ਰੈਸਟ 'ਤੇ ਰੱਖ ਦੇਵਾਂਗੇ। ਇਹਨੂੰ ਆਪਾਂ ਢੱਕ ਦੇਣਾ ਅਤੇ ਇਹਨੂੰ ਆਪਾਂ ਸਾਈਡ 'ਤੇ ਰੱਖ ਦੇਵਾਂਗੇ। ਹੁਣ ਆਪਾਂ ਕੜ੍ਹੀ ਦੇ ਲਈ ਵੇਸਣ ਅਤੇ ਦਹੀਂ ਦਾ ਘੋਲ ਤਿਆਰ ਕਰਨਾ। ਮੈਂ ਇੱਥੇ ਇੱਕ ਕੌਲੀ ਵੇਸਣ ਦੀ ਲਈ ਹੈ, ਤੁਸੀਂ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਜਿੰਨੀ ਕੁ ਤੁਸੀਂ ਕੜ੍ਹੀ ਬਣਾਉਣਾ ਚਾਹੁੰਦੇ ਹੋ। ਅਤੇ ਇੱਥੇ 4 ਕੌਲੀਆਂ ਮੈਂ ਦਹੀਂ ਦੀਆਂ ਲਈਆਂ ਨੇ, ਕਿਉਂਕਿ ਮੇਰਾ ਦਹੀਂ ਖੱਟਾ ਘੱਟ ਸੀਗਾ ਇਸ ਕਰਕੇ। ਜੇਕਰ ਤੁਹਾਡੇ ਕੋਲ ਜ਼ਿਆਦਾ ਖੱਟਾ ਦਹੀਂ ਹੈ ਤਾਂ ਤੁਸੀਂ 2 ਜਾਂ 3 ਕੌਲੀਆਂ ਵੀ ਦਹੀਂ ਦੀਆਂ ਲੈ ਸਕਦੇ ਹੋ। ਅਤੇ ਫਿਰ ਇਹਨਾਂ ਨੂੰ ਆਪਾਂ ਮਿਕਸ ਕਰਨਾ। ਮਿਕਸ ਤੁਸੀਂ ਇਹਨੂੰ ਰਿੜਕ ਕੇ ਵੀ ਕਰ ਸਕਦੇ ਹੋ, ਮਤਲਬ ਜਿੱਦਾਂ ਆਪਾਂ ਦਹੀਂ ਰਿੜਕਦੇ ਹਾਂ ਉੱਦਾਂ ਇਹਨੂੰ ਗ੍ਰੈਂਡ ਕਰ ਸਕਦੇ ਹਾਂ ਆਪਾਂ ਹੈਂਡੀ ਨਾਲ ਜਾਂ ਕਿਵੇਂ ਮਧਾਣੀ ਨਾਲ ਵੀ। ਤਾਂ ਇਹ ਆਪਾਂ ਇੱਦਾਂ ਮਿਕਸ ਕਰ ਲਿਆ। ਤਾਂ ਹੁਣ ਜਿੱਦਾਂ ਆਪਾਂ ਇੱਕ ਕੌਲੀ ਵੇਸਣ ਦੀ ਲਈ ਹੈ ਤਾਂ ਆਪਾਂ ਉਹਦਾ 10 ਗੁਣਾ ਉਹਦੇ 'ਚ ਪਾਣੀ ਪਾਵਾਂਗੇ, ਜਿਵੇਂ 10 ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਜੇ ਤੁਸੀਂ ਜ਼ਿਆਦਾ ਪਤਲੀ ਕੜ੍ਹੀ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਵੱਧ ਪਾਣੀ ਵੀ ਪਾ ਸਕਦੇ ਹੋ, ਜੇ ਜ਼ਿਆਦਾ ਗਾੜ੍ਹੀ ਕੜ੍ਹੀ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਘੱਟ ਵੀ ਪਾ ਸਕਦੇ ਹੋ। ਬਟ ਜੇ ਤੁਸੀਂ 10 ਗੁਣਾ ਪਾਣੀ ਲੈ ਰਹੇ ਹੋ ਵੇਸਣ ਦੇ ਹਿਸਾਬ ਨਾਲ ਤਾਂ ਵਧੀਆ ਹੀ ਕੜ੍ਹੀ ਬਣੇਗੀ, ਬਹੁਤ ਜ਼ਿਆਦਾ ਵਧੀਆ ਬਣੂਗੀ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕੀਤਾ, ਜਿਹੜਾ ਪਾਣੀ ਆਪਣਾ ਰਹਿ ਗਿਆ ਉਹ ਆਪਾਂ ਘੋਲ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਬਾਅਦ ਵਿੱਚ ਐਡ ਕਰ ਲਾਂਗੇ। ਸੋ ਆਪਾਂ ਹੁਣ ਇਹਨੂੰ ਆਪਾਂ ਹੈਂਡੀ ਦੀ ਮਦਦ ਨਾਲ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਜਾਨ ਕਰ ਲੈਣਾ। ਇਸ ਤਰ੍ਹਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਜੱਗ 'ਚ ਕਰਨਾ ਚਾਹੁੰਦੇ ਹੋ ਉਵੇਂ ਮਤਲਬ ਕਰ ਸਕਦੇ ਹੋ ਮਿਕਸੀ ਨਾਲ, ਅਤੇ ਤੁਸੀਂ ਇੱਦਾਂ ਹੈਂਡੀ ਨਾਲ ਵੀ ਕਰ ਸਕਦੇ ਹੋ, ਜਾਂ ਤੁਸੀਂ ਇਕੱਲੀ ਦਹੀਂ ਨੂੰ ਵੀ ਪਹਿਲਾਂ ਰਿੜਕ ਸਕਦੇ ਹੋ, ਕਿਉਂਕਿ ਦਹੀਂ ਦੇ ਵਿੱਚ ਜੋ ਡਲੀਆਂ ਜਿਹੀਆਂ ਹੁੰਦੀਆਂ ਨੇ ਉਹ ਫੁੱਟ ਜਾਂਦੀਆਂ ਨੇ, ਫਿਰ ਉਹਦੇ ਨਾਲ ਕੀ ਹੈ ਗੰਢਾਂ ਨਹੀਂ ਬਣਦੀਆਂ।
ਤਾਂ ਵੇਸਣ ਪਾਉਣ ਤੋਂ ਪਹਿਲਾਂ ਤੁਸੀਂ ਇਕੱਲੀ ਦਹੀਂ ਨੂੰ ਵੀ ਰਿੜਕ ਸਕਦੇ ਹੋ, ਵੇਸਣ ਦੇ ਉਹਦੇ ਘੋਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਸਕਦੇ ਹੋ, ਪਾਣੀ ਪਾ ਕੇ ਤੁਸੀਂ ਹੈਂਡੀ ਨਾਲ ਵੀ ਕਰ ਸਕਦੇ ਹੋ। ਤਾਂ ਹੁਣ ਇੱਥੇ ਆਪਾਂ 2 ਕੌਲੀਆਂ ਪਾਣੀ ਦੀਆਂ ਹੋਰ ਐਡ ਕਰਤੀਆਂ। ਤਾਂ ਆਪਾਂ ਇੱਥੇ 5 ਕੌਲੀਆਂ ਪਾਣੀ ਦੀਆਂ ਐਡ ਕਰਤੀਆਂ। ਹੁਣ ਆਪਣਾ ਜਿਹੜਾ ਬਰਤਨ ਆ ਉਹ ਭਰ ਚੁੱਕਿਆ ਅਤੇ ਜਦੋਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ, ਕੁਛ ਪਾਣੀ ਆਪਾਂ ਉਦੋਂ ਐਡ ਕਰ ਦਾਂਗੇ। ਸੋ ਜਿਹੜੇ ਬੇਸਣ ਨੂੰ ਆਪਾਂ ਰੈਸਟ ਲਈ ਰੱਖਿਆ ਸੀ, ਪਕੌੜਿਆਂ ਵਾਲੇ ਬੇਸਣ ਨੂੰ, ਉਹਨੂੰ ਹੁਣ ਆਪਾਂ ਫੈਂਟਾਂਗੇ। ਜਿਸ ਫਲੋ ਦੇ ਵਿੱਚ ਇੱਕ ਵਾਰ ਆਪਾਂ ਚਮਚਾ ਘੁਮਾਇਆ, ਉਸੇ ਫਲੋ ਦੇ ਵਿੱਚ ਹੀ ਤੁਸੀਂ ਘੁਮਾਉਂਦੇ ਰਹਿਣਾ ਬੇਸਣ ਨੂੰ। ਸੋ 2-3 ਮਿੰਟ ਤੁਸੀਂ ਇੱਦਾਂ ਕਰਨਾ। ਇਹਦੇ ਨਾਲ ਕੀ ਹੈ, ਬੇਸਣ ਵਧੀਆ ਟੈਕਸਚਰ ਫੜੂਗਾ ਅਤੇ ਇਹਦਾ ਹੋਰ ਵੀ ਜ਼ਿਆਦਾ ਸੋਫਟ ਹੋ ਜਾਊਗਾ ਇਹ, ਜਿਹਦੇ ਨਾਲ ਆਪਣੇ ਪਕੌੜੇ ਆ ਜਿਹੜੇ ਉਹ ਹੋਰ ਜ਼ਿਆਦਾ ਸੋਫਟ ਬਣ ਕੇ ਆਉਣਗੇ। ਸੋ ਤੁਸੀਂ ਇਹਨੂੰ ਇੱਦਾਂ ਕਰਨਾ ਹੈ। ਅਤੇ ਹੁਣ ਤੁਸੀਂ ਇਹਦਾ ਘੋਲ ਦੇਖ ਲਓ, ਇਹਨੂੰ ਇਹ ਕਿੱਦਾਂ ਦਾ ਬਣ ਕੇ ਤਿਆਰ ਹੋ ਗਿਆ। ਅਤੇ ਬਿਲਕੁਲ ਇੱਦਾਂ ਦਾ ਰੱਖਣਾ ਤੁਸੀਂ, ਨਾ ਜ਼ਿਆਦਾ ਪਤਲਾ ਅਤੇ ਨਾ ਜ਼ਿਆਦਾ ਗਾੜ੍ਹਾ। ਸੋ ਇਹ ਬਿਲਕੁਲ ਰੈਡੀ ਹੈ ਪਕੌੜਿਆਂ ਦੇ ਲਈ। ਹੁਣ ਆਪਾਂ ਫਰਾਈ ਪੈਨ ਲਈ ਹੈ ਇੱਕ, ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ ਪਕੌੜਿਆਂ ਵਾਸਤੇ। ਹੁਣ ਆਪਾਂ ਪਕੌੜੇ ਬਣਾਵਾਂਗੇ ਪਹਿਲਾਂ। ਕੜ੍ਹੀ ਬਣਾਉਣ ਤੋਂ ਪਹਿਲਾਂ ਆਪਾਂ ਆਪਣੇ ਪਕੌੜੇ ਬਣਾ ਕੇ ਅਲੱਗ ਰੱਖ ਲਾਂਗੇ। ਤੇਲ ਗਰਮ ਹੋ ਗਿਆ, ਤਾਂ ਹੁਣ ਆਪਾਂ ਪਕੌੜਿਆਂ ਨੂੰ ਚਮਚ ਦੀ ਮਦਦ ਦੇ ਨਾਲ, ਬੇਸਣ ਨੂੰ ਚਮਚ ਦੀ ਮਦਦ ਦੇ ਨਾਲ ਪਾਉਣਾ ਤੇਲ 'ਚ, ਜਿਹੜੇ ਆਪਣੇ ਪਕੌੜੇ ਵੀ ਮਤਲਬ ਇੱਕੋ ਜਿਹੇ ਬਣਨਗੇ ਸਾਰੇ। ਅਤੇ ਬਾਕੀ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ, ਜਿੱਦਾਂ ਵੀ ਤੁਸੀਂ ਚਾਹੋ, ਪਰ ਇੱਦਾਂ ਸੌਖਾ ਕਿ ਚਮਚ ਦੀ ਮਦਦ ਨਾਲ ਥੋੜ੍ਹਾ ਥੋੜ੍ਹਾ ਬੇਸਣ ਆਪਾਂ ਤੇਲ ਦੇ ਵਿੱਚ ਛੱਡਦੇ ਰਹੀਏ ਅਤੇ ਫਿਰ ਇੱਦਾਂ ਪਕੌੜੇ ਬਣ ਕੇ ਤਿਆਰ ਹੋ ਜਾਣਗੇ ਆਪਣੇ। ਜ਼ਿਆਦਾ ਤੇਲ ਨਹੀਂ ਤੁਸੀਂ ਲੈਣਾ, ਮਤਲਬ ਵਿੱਚ ਜ਼ਿਆਦਾ ਤੇਲ ਪਾ ਕੇ ਇਹਨਾਂ ਨੂੰ ਡੁਬੋਣਾ ਜ਼ਰੂਰੀ ਨਹੀਂ ਹੈ। ਬਸ ਇੰਨਾ ਕੁ ਤੇਲ ਰੱਖਣਾ ਕਿ ਇਹ ਅੱਧੇ ਅੱਧੇ ਜਿਹੇ ਡੁੱਬ ਜਾਣ ਤੇਲ ਦੇ ਵਿੱਚ। ਸੋ ਇਹ ਦੇਖੋ, ਆਪਾਂ ਥੋੜ੍ਹਾ ਬੇਸਣ ਲਿਆ ਸੀ, ਥੋੜ੍ਹੇ ਜਿਹੇ ਪਕੌੜੇ ਬਣਾ ਰਹੀ ਹਾਂ ਮੈਂ ਇੱਥੇ। ਤੁਸੀਂ ਆਪਦੀ ਮਰਜ਼ੀ ਨਾਲ ਕਿੰਨੇ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਕੜ੍ਹੀ ਦੇ ਵਿੱਚ ਜ਼ਿਆਦਾ ਪਕੌੜੇ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਪਕੌੜੇ ਇਹਦੇ 'ਚ ਪੂਰੇ ਪਾ ਦਿੱਤੇ ਹੈਗੇ। ਅਤੇ ਹੁਣ ਪਕੌੜਿਆਂ ਦੇ ਵਿੱਚ ਛੋਟੇ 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 ਛੋਟੀਆਂ ਮੋਰੀਆਂ ਜਿਹੀਆਂ ਹੋਣੀਆਂ ਸਟਾਰਟ ਹੋ ਗਈਆਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਤਾਂ ਇਹਦਾ ਮਤਲਬ ਇਹ ਆਪਣੇ ਬਿਲਕੁਲ ਸਹੀ ਬਣ ਰਿਹਾ, ਬਿਲਕੁਲ ਸੈੱਟ ਬਣ ਰਿਹਾ। ਅਤੇ ਇਹ ਵਿੱਚੋਂ ਥੋਥੇ ਜਿਹੇ ਹੋ ਜਾਣੇ ਆ ਜਦੋਂ ਆਪਾਂ ਇਹਨੂੰ ਮਤਲਬ ਬਿਲਕੁਲ ਸੋਫਟ ਹੋ ਗਏ ਵਿੱਚੋਂ। ਜਦੋਂ ਆਪਾਂ ਕੜ੍ਹੀ ਦੇ ਵਿੱਚ ਪਾਵਾਂਗੇ ਪਕੌੜਿਆਂ ਨੂੰ, ਤਾਂ ਇਹਨਾਂ ਵਿੱਚ ਕੜ੍ਹੀ ਭਰ ਜਾਣੀ ਹੈ, ਤਾਂ ਇਹਨਾਂ ਨੇ ਹੋਰ ਵੀ ਜ਼ਿਆਦਾ ਸੋਫਟ ਬਣ ਜਾਣਾ ਅਤੇ ਬਹੁਤ ਜ਼ਿਆਦਾ ਵਧੀਆ ਟੇਸਟ ਆਉਣਾ ਇਹਨਾਂ ਦਾ। ਅਤੇ ਹੁਣ ਆਪਾਂ ਇਹਨਾਂ ਨੂੰ ਦੂਜੀ ਸਾਈਡ ਤੋਂ ਵੀ ਪਕਾਵਾਂਗੇ। ਤਾਂ ਆਪਾਂ ਸਾਰਿਆਂ ਨੂੰ ਪਲਟੀ ਕਰਕੇ ਦੂਜੀ ਸਾਈਡ ਤੋਂ ਵੀ ਪਕਾਵਾਂਗੇ। ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ ਕਿ ਜਿੱਦਾਂ ਆਪਾਂ ਆਮ ਪਕੌੜੇ ਬਣਾਉਣੇ ਆ ਕਿ ਓਨਾ ਨਹੀਂ ਇਹਨਾਂ ਨੂੰ ਪਕਾਉਣਾ, ਅਤੇ ਇੱਦਾਂ ਹੀ ਇਹਨਾਂ ਨੂੰ ਲਾਈਟ ਜਿਹਾ ਪਕਾਉਣਾ, ਸੋਫਟ ਜਿਹਾ ਰੱਖਣਾ ਅਤੇ ਕੱਚੇ ਵੀ ਨਹੀਂ, ਇਹ ਵੀ ਨਾ ਹੋਵੇ ਕਿ ਕਿਤੇ ਕੱਚੇ ਹੀ ਰਹਿ ਜਾਣ। ਅਤੇ ਇਹਨਾਂ ਨੂੰ ਬਿਲਕੁਲ ਇਸ ਤਰ੍ਹਾਂ ਪਕਾ ਕੇ ਅਤੇ ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਕਿਸੇ ਅਲੱਗ ਭਾਂਡੇ ਦੇ ਵਿੱਚ ਬਾਹਰ ਕੱਢ ਲਾਂਗੇ।
ਦੇਖੋ ਤੁਸੀਂ, ਐਦਾਂ ਦੇ ਪਕੌੜੇ ਆਪਣੇ ਬਣ ਕੇ ਰੈਡੀ ਹੋਣਗੇ। ਸੋ ਇਹਨਾਂ ਨੂੰ ਆਪਾਂ ਬਣਾ ਕੇ ਇੱਕ ਸਾਈਡ ਦੇ ਉੱਪਰ ਰੱਖ ਲਿਆਂਗੇ। ਹੁਣ ਆਪਾਂ ਕੜ੍ਹੀ ਦੇ ਵਾਸਤੇ ਇੱਕ ਵੱਡੀ ਕੜਾਹੀ ਲਈ ਹੈ। ਖੁੱਲ੍ਹੇ ਭਾਂਡੇ ਦੇ ਵਿੱਚ ਕੜ੍ਹੀ ਬਣਾਵਾਂਗੇ, ਕਿਉਂਕਿ ਕੜ੍ਹੀ ਕਈ ਵਾਰ ਉਬਲ ਕੇ ਬਾਹਰ ਆ ਜਾਂਦੀ ਹੈ। ਸੋ ਇਸ ਲਈ ਆਪਾਂ ਇਹਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਬਣਾਵਾਂਗੇ। ਇੱਥੇ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਇਆ, ਵਿੱਚ ਜੀਰਾ ਪਾਇਆ ਅਤੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ। ਥੋੜ੍ਹਾ ਜਿਹਾ ਗਰਮ ਮਸਾਲਾ ਪੀਸਿਆ ਹੋਇਆ ਸੀ ਮੇਰੇ ਕੋਲ, ਉਹ ਪਾਇਆ ਮੈਂ। ਤੁਸੀਂ ਹੋਰ ਵੀ ਕੋਈ ਮਸਾਲਾ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। 3 ਸਾਬੁਤ ਮਿਰਚਾਂ ਪਾਈਆਂ ਨੇ ਹਰੀਆਂ ਅਤੇ ਅਦਰਕ ਦਾ ਪੇਸਟ ਪਾਇਆ ਅਤੇ ਇੱਕ ਵੱਡਾ ਪਿਆਜ਼ ਕੱਟ ਕੇ ਲੰਮੇ ਲੰਮੇ ਤਰੀਕੇ ਨਾਲ ਕੱਟ ਕੇ ਪਿਆਜ਼ ਨੂੰ ਪਾਇਆ। ਸੋ ਇਹਨੂੰ ਆਪਾਂ ਹੁਣ ਸੇਕ ਲਵਾਵਾਂਗੇ। ਜ਼ਿਆਦਾ ਇਹਨੂੰ ਭੁੰਨਣਾ ਨਹੀਂ, ਗੰਢੇ ਨੂੰ ਜ਼ਿਆਦਾ ਬਲੈਕ ਜਿਹਾ ਨਹੀਂ ਕਰਨਾ, ਸੋ ਇਹਨੂੰ ਥੋੜ੍ਹਾ ਜਿਹਾ ਫਰਾਈ ਕਰਨਾ। ਸੋ ਉਹ ਤੋਂ ਬਾਅਦ ਜਿਹੜਾ ਆਪਣਾ ਘੋਲ ਆਪਾਂ ਤਿਆਰ ਕਰਕੇ ਰੱਖਿਆ ਸੀ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣਾ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਜਿਹੜੀਆਂ ਆਪਣੀਆਂ 3 ਕੌਲੀਆਂ ਪਾਣੀ ਦੀਆਂ ਰਹਿ ਗਈਆਂ ਸੀ, ਉਹ 3 ਕੌਲੀਆਂ ਆਪਾਂ ਪਾਣੀ ਦੀਆਂ ਐਡ ਕਰਾਂਗੇ ਇਹਦੇ ਵਿੱਚ। ਇਹਨਾਂ ਨੂੰ ਆਪਾਂ ਜਦੋਂ ਹੀ ਆਪਾਂ ਘੋਲ ਪਾ ਦੇਣਾ, ਜੇ ਆਪਣਾ ਪਾਣੀ ਕੁਛ ਰਹਿ ਗਿਆ ਪਾਉਣ ਵਾਲਾ ਤਾਂ ਆਪਾਂ ਇਹ ਉਦੋਂ ਹੀ ਐਡ ਕਰਨਾ ਜਦੋਂ ਆਪਾਂ ਘੋਲ ਪਾ ਦੇਣਾ, ਜਾਂ ਫਿਰ ਜਿੰਨਾ ਟਾਈਮ ਇਹਨੂੰ ਮਤਲਬ ਇਹ ਰਿੱਝਦੀ ਨਹੀਂ, ਰਿੱਝਣ ਨਹੀਂ ਪੈਂਦੀ, ਉਨਾ ਟਾਈਮ ਤੋਂ ਪਹਿਲਾਂ ਆਪਾਂ ਪਾਣੀ ਪਾ ਸਕਦੇ ਹਾਂ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ ਅਤੇ ਹਲਦੀ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਨਮਕ ਨਹੀਂ ਆਪਾਂ ਹਜੇ ਪਾਉਂਦੇ, ਨਮਕ ਆਪਾਂ ਬਾਅਦ 'ਚ ਜਦੋਂ ਕੜ੍ਹੀ ਆਪਣੀ ਬਣ ਕੇ ਰੈਡੀ ਹੋ ਜੂਗੀ ਆਪਾਂ ਬਾਅਦ 'ਚ ਐਡ ਕਰਾਂਗੇ, ਕਿਉਂਕਿ ਨਮਕ ਨਾਲ ਕਈ ਵਾਰੀ ਇਹ ਹੁੰਦਾ ਵੀ ਕੜ੍ਹੀ ਹੈ ਜਿਹੜੀ ਉਹ ਫਟ ਜਾਂਦੀ ਹੈ, ਜ਼ਿਆਦਾ ਚਾਂਸ ਹੁੰਦੇ ਆ ਕੜ੍ਹੀ ਫਟਣ ਦੇ। ਸੋ ਤਾਂ ਕਰਕੇ ਆਪਾਂ ਇਹਦੇ ਵਿੱਚ ਨਮਕ ਤਾਂ ਹੁਣ ਨਹੀਂ ਪਾਇਆ। ਅਤੇ ਜਿੰਨਾ ਟਾਈਮ ਇਹਨੂੰ ਚੰਗਾ ਇੱਕ ਵਧੀਆ ਉਬਾਲਾ ਨਹੀਂ ਆ ਜਾਂਦਾ, ਉਨਾ ਟਾਈਮ ਆਪਾਂ ਕੜਛੀ ਨੂੰ ਵੀ ਨਹੀਂ ਘੁਮਾਉਣੋਂ ਹਟਣਾ। ਕੜਛੀ ਨੂੰ ਇੱਦਾਂ ਹੀ ਘੁਮਾਉਂਦੇ ਰਹਿਣਾ ਜਿੰਨਾ ਟਾਈਮ ਇਹਨੂੰ ਉਬਾਲੀ ਨਹੀਂ ਆ ਜਾਂਦੀ, ਅਤੇ ਇਹਨੂੰ ਉੱਪਰ ਵੀ ਨਹੀਂ ਉਛਾਲਣਾ ਕੜਛੀ ਦੀ ਮਦਦ ਨਾਲ। ਜਿਵੇਂ ਆਪਾਂ ਦਾਲ ਬਣਾਉਂਦੇ ਹਾਂ ਜਾਂ ਸਬਜ਼ੀ ਬਣਾਉਂਦੇ ਹਾਂ, ਆਪਾਂ ਕੜਛੀ ਕੱਢ ਕੇ ਉੱਪਰ ਨੂੰ ਦੇਖਦੇ ਹਾਂ ਹੈ ਨਾ ਚੀਜ਼ ਨੂੰ, ਉੱਦਾਂ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਵੀ ਕੜ੍ਹੀ ਫਟ ਜਾਂਦੀ ਹੈ। ਸੋ ਜਿੰਨਾ ਟਾਈਮ ਇਹਨੂੰ ਉਬਾਲ ਨਹੀਂ ਆਉਂਦਾ, ਉਨਾ ਟਾਈਮ ਆਪਾਂ ਕੜ੍ਹੀ ਨੂੰ ਇੱਦਾਂ ਹੀ ਘੁਮਾਉਂਦੇ ਰਹਿਣਾ ਅਤੇ ਵਧੀਆ ਸੇਕ ਰੱਖਣਾ ਕੜ੍ਹੀ ਨੀਚੇ, ਤਾਂ ਕਿ ਇਹਦੇ 'ਚ ਵਧੀਆ ਇੱਕ ਉਬਾਲ ਆਵੇ। ਅਤੇ ਜੇ ਆਪਾਂ ਕੜਛੀ ਨੂੰ ਨਹੀਂ ਘੁਮਾਵਾਂਗੇ ਇੱਦਾਂ, ਅਤੇ ਜੇ ਕੜ੍ਹੀ ਉਬਲ ਗਈ ਤਾਂ ਇਹ ਵੀ ਹੋ ਸਕਦਾ ਵੀ ਕੜ੍ਹੀ ਭਾਂਡੇ 'ਚੋਂ ਬਾਹਰ ਨਿਕਲ ਜੇ ਉਬਲ ਕੇ। ਸੋ ਇਹਦੇ ਲਈ ਇੱਕ ਕਹਾਵਤ ਵੀ ਹੈ, ਸੋ ਮੇਰੇ ਹੁਣ ਯਾਦ ਨਹੀਂ, ਜੇ ਤੁਹਾਨੂੰ ਯਾਦ ਹੈ ਤਾਂ ਤੁਸੀਂ ਮੈਨੂੰ ਕਮੈਂਟਾਂ 'ਚ ਲਿਖ ਕੇ ਜ਼ਰੂਰ ਦੱਸਿਓ। ਤਾਂ ਕੜ੍ਹੀ ਆਪਣੀ ਇੱਥੇ ਉਬਲਣੀ ਸਟਾਰਟ ਹੋ ਗਈ ਹੈ।
ਤੇ kaddi ਦਾ ਕਲਰ ਵੀ ਵਧੀਆ ਹੋ ਗਿਆ, ਕਿਉਂਕਿ kaddi ਗਾੜ੍ਹੀ ਹੋ ਗਈ ਹੈ ਹੁਣ। ਇਹਨੂੰ ਕਾਫੀ ਟਾਈਮ ਹੋ ਗਿਆ ਉਬਲਦੀ ਨੂੰ ਅਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਉਬਾਲੀ ਆ ਰਹੀ ਹੈ kaddi 'ਚ। ਹੁਣ ਆਪਾਂ ਕੜਛੀ ਨੂੰ ਰੋਕ ਕੇ ਰੱਖ ਸਕਦੇ ਹਾਂ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਘੁਮਾਉਣਾ ਕੜਛੀ ਨੂੰ। ਪਕੌੜੇ ਆ ਜਿਹੜੇ ਆਪਾਂ ਬਣਾ ਕੇ ਰੱਖੇ ਸੀ, ਉਹ ਆਪਾਂ kaddi ਦੇ ਵਿੱਚ ਐਡ ਕਰਤੇ ਆ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹੋਰ ਰਝਾਉਣਾ, ਸੇਕ ਲਵਾਉਣਾ, ਜਿੰਨਾ ਟਾਈਮ ਪਕੌੜੇ ਬਿਲਕੁਲ ਹੀ ਵਿੱਚ ਰਚ ਨਹੀਂ ਜਾਂਦੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ kaddi ਦਾ ਬਣ ਕੇ, ਅਤੇ ਇਹਨੇ ਹਜੇ ਹੋਰ ਵੀ ਗਾੜ੍ਹੀ ਹੋਣਾ। ਜੇ ਤੁਸੀਂ ਪਤਲੀ kaddi ਖਾਣਾ ਪਸੰਦ ਕਰਦੇ ਹੋ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਉੱਥੇ ਤੁਸੀਂ ਹੋਰ ਪਾਣੀ ਐਡ ਕਰ ਸਕਦੇ ਹੋ। ਜਦੋਂ ਆਪਾਂ ਪਾਣੀ ਐਡ ਕਰਦੇ ਹਾਂ kaddi ਦੇ ਵਿੱਚ, ਤਾਂ ਉੱਥੇ ਤੁਸੀਂ ਇੱਕ ਕੌਲੀ ਵੱਧ ਪਾਣੀ ਦੀ ਐਡ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਥੋੜ੍ਹਾ ਟਾਈਮ ਕੜਛੀ ਨੂੰ ਇੱਦਾਂ ਰੱਖ ਦਾਂਗੇ ਅਤੇ ਹੁਣ ਆਪਾਂ ਇਹਦੇ ਵਿੱਚ ਇਹ ਮਤਲਬ ਬਣ ਕੇ ਇਹ ਇੱਥੋਂ ਪਤਾ ਲੱਗਦਾ ਕਿ kaddi ਬਣ ਗਈ ਹੈ, ਜਦੋਂ ਸਾਈਡ ਦੇ ਉੱਪਰ ਇਹਦੀ ਕਰੀਮੀ ਕਰੀਮੀ ਜਿਹਾ ਹੋ ਜੇ ਨਾ, ਜਿੱਦਾਂ ਮਲਾਈ ਜਿਹੀ ਆ ਜਾਂਦੀ ਹੈ ਕਿਸੇ ਚੀਜ਼ ਦੇ ਉੱਪਰ, ਉੱਦਾਂ ਇੱਦਾਂ ਇਹਦੇ ਬਿਲਕੁਲ ਹੋ ਚੁੱਕਿਆ। ਦੇਖ ਸਕਦੇ ਹੋ ਤੁਸੀਂ ਉੱਪਰੋਂ ਕਿਵੇਂ ਮਤਲਬ ਕਿੰਨੀ ਵਧੀਆ ਲੱਗ ਰਹੀ ਹੈਗੀ, ਗਾੜ੍ਹੀ ਗਾੜ੍ਹੀ ਹੋ ਗਈ ਹੈ। ਇੱਦਾਂ kaddi ਆਪਣੀ ਬਣ ਗਈ ਹੈ ਇਹ। ਹੁਣ ਆਪਾਂ ਇਹਦੇ ਵਿੱਚ ਨਮਕ ਐਡ ਕਰ ਸਕਦੇ ਹਾਂ। ਹੁਣ ਆਪਾਂ ਇਹਦੇ 'ਚ ਨਮਕ ਐਡ ਕਰਾਂਗੇ ਆਪਦੇ ਸਵਾਦ ਦੇ ਅਨੁਸਾਰ। ਮੈਂ ਇੱਥੇ ਜਿੰਨੇ ਮੈਨੂੰ ਨਮਕ ਦੀ ਜ਼ਰੂਰਤ ਸੀ, ਮੈਂ ਉਨਾ ਐਡ ਕਰ ਲਿਆ, ਕਿਉਂਕਿ kaddi ਆਪਣੀ ਹੁਣ ਬਣ ਕੇ ਰੈਡੀ ਹੋ ਗਈ ਹੈ। ਤਾਂ ਇੱਥੇ ਆਪਾਂ ਨਮਕ ਉਹਦੇ 'ਚ ਐਡ ਕਰਕੇ kaddi ਨੂੰ ਆਪਾਂ ਉਤਾਰ ਲਿਆ। ਹੁਣ ਫਰਾਈ ਪੈਨ ਲੈਣੀ ਹੈ। ਹੁਣ ਆਪਾਂ kaddi ਨੂੰ ਤੜਕਾ ਲਗਾਉਣਾ। ਫਰਾਈ ਪੈਨ ਦੇ ਵਿੱਚ ਜਿਹੜੇ ਤੇਲ ਦੇ ਵਿੱਚ ਆਪਾਂ ਪਕੌੜੇ ਕੱਢੇ ਸੀ, ਉਹ ਤੇਲ 'ਚੋਂ ਥੋੜ੍ਹਾ ਜਿਹਾ ਤੇਲ ਆਪਾਂ ਫਰਾਈ ਪੈਨ 'ਚ ਲਿਆ, ਥੋੜ੍ਹਾ ਜਿਹਾ ਜ਼ੀਰਾ ਲਿਆ ਅਤੇ ਥੋੜ੍ਹਾ ਜਿਹਾ ਗਰਮ ਮਸਾਲਿਆਂ ਦਾ ਪਾਊਡਰ ਲਿਆ, ਜਿਹੜੇ ਕਿ ਮਿਕਸ ਮਸਾਲੇ ਨੇ, ਅਤੇ 4 ਸਾਬਤ ਸੁੱਕੀਆਂ ਲਾਲ ਮਿਰਚਾਂ ਅਤੇ 2 kaddi ਪੱਤੇ। ਸੋ ਇਹਨਾਂ ਨੂੰ ਆਪਾਂ ਭੁੰਨ ਲੈਣਾ। ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਭੁੰਨ ਕੇ ਉਸ ਤੋਂ ਬਾਅਦ ਇੱਕ ਕਲਰ ਦੇ ਵਾਸਤੇ ਥੋੜ੍ਹੀ ਜਿਹੀ ਰੈੱਡ ਮਿਰਚ ਪਾਉਣੀ ਹੈ ਆਪਾਂ। ਤਾਂ ਰੈੱਡ ਮਿਰਚ ਆਪਾਂ ਨਾਲ ਹੀ ਨਹੀਂ ਪਾਉਣੀ, ਕਿਉਂਕਿ ਫਿਰ ਉਹ ਮੱਚ ਜੇਗੀ। ਜਦੋਂ ਸਾਰਾ ਮਸਾਲਾ ਬਣ ਗਿਆ ਤਾਂ ਆਪਾਂ ਬਾਅਦ 'ਚ ਐਡ ਕਰਨੀ ਹੈ। ਅਤੇ ਹੁਣ ਆਪਾਂ ਇਹਨੂੰ kaddi ਦੇ ਵਿੱਚ ਐਡ ਕਰਤਾ ਅਤੇ ਦੇਖੋ ਤੁਸੀਂ ਕਿੰਨੀ ਸੋਹਣੀ ਆਪਣੀ kaddi ਹੈ ਜਿਹੜੀ ਬਹੁਤ ਵਧੀਆ ਬਣ ਕੇ ਰੈਡੀ ਹੋਈ ਹੈ। ਦੇਖਣ ਦੇ ਵਿੱਚ ਹੀ ਬਹੁਤ ਜ਼ਿਆਦਾ ਲਾਜਵਾਬ ਲੱਗ ਰਹੀ ਹੈ ਅਤੇ ਖਾਣ ਦੇ ਵਿੱਚ ਵੀ ਇਹ ਬੜੀ ਹੀ ਟੇਸਟੀ ਬਣੀ ਹੈ। ਹੁਣ ਆਪਾਂ ਕੱਟਿਆ ਹੋਇਆ ਬਰੀਕ ਧਨੀਆ ਇਹਦੇ 'ਤੇ ਪਾਵਾਂਗੇ। Kaddi ਬਣ ਕੇ ਆਪਣੀ ਰੈਡੀ ਹੈ। ਇਹਨੂੰ ਤੁਸੀਂ ਚੌਲਾਂ ਦੇ ਨਾਲ, ਰੋਟੀ ਦੇ ਨਾਲ, ਕਿੱਦਾਂ ਵੀ ਤੁਸੀਂ ਚਾਹੋ ਇਹਨੂੰ ਖਾ ਸਕਦੇ ਹੋ। ਅਤੇ ਜਿਹੜੇ ਪਕੌੜੇ ਆ ਉਹ ਵੀ ਬੜੇ ਸੌਫਟ ਸੌਫਟ ਬਣੇ ਆ। ਤੁਸੀਂ ਵੀ ਇਸ ਤਰੀਕੇ ਨਾਲ kaddi ਬਣਾ ਕੇ ਦੇਖਿਓ ਅਤੇ ਫਿਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਕਿੱਦਾਂ ਦੀ ਲੱਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।